ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਜੇ ਜੀ? ਪਰਮਾਤਮਾ ਸਰਬੱਤ ਦਾ ਭਲਾ ਕਰੇ, ਵਾਹਿਗੁਰੂ ਚੜ੍ਹਦੀ ਕਲਾ ਕਰੇ। ਹਾਂਜੀ, ਅੱਜ ਆਪਾਂ ਥਰਡ ਕਲਾਸ ਦੇ ਵਿੱਚ ਤੁਹਾਨੂੰ ਆਹ ਵਾਲਾ ਟੈਂਕਾ ਦੱਸਾਂਗੇ, ਇਹਨੂੰ ਲੀਕਣੀ ਟੈਂਕਾ ਕਹਿੰਦੇ ਆ। ਚਲੋ ਆਪਾਂ ਡਰਾਅ ਕਰਕੇ ਤੁਹਾਨੂੰ ਸਾਰਾ ਟੈਂਕਾ ਪਾਉਣਾ ਦੱਸਦੇ ਹਾਂ। ਇਸ ਤਰ੍ਹਾਂ ਤੁਸੀਂ ਛਾਪਾ ਵੀ ਲਵਾ ਸਕਦੇ ਜੇ ਅਤੇ ਡਰਾਅ ਵੀ ਆਪ ਕਰ ਸਕਦੇ ਜੇ। ਮੈਂ ਘਰੇ ਹੀ ਪੈਨਸਲ ਨਾਲ ਡਰਾਅ ਕਰਕੇ ਤੁਹਾਨੂੰ ਦੱਸਦੀ ਹਾਂ। ਆਪਾਂ ਛਾਪਾ ਤਿਆਰ ਕਰ ਲਿਆ ਇਹਦਾ, ਸਾਰਾ ਫਲਾਵਰ ਦਾ। ਹਾਂਜੀ, ਆਪਾਂ ਬਸ ਕਰਕੇ ਇੰਨਾ ਕੁ ਛਾਪਾ ਤਿਆਰ ਅਤੇ ਆਪਾਂ ਤੁਹਾਨੂੰ ਇਹ ਬਣਾ ਕੇ ਦਿਖਾਉਣੇ ਆ। ਵੀਡੀਓ ਨੂੰ ਤੁਸੀਂ ਸਾਰੀ ਵੇਖਿਓ, ਐਂਡ ਤੱਕ ਸਕਿਪ ਨਾ ਕਰਿਓ। ਵੀਡੀਓ ਵੇਖਣ ਤੋਂ ਬਾਅਦ ਹੀ ਤੁਹਾਨੂੰ ਪਤਾ ਚੱਲੇਗਾ ਕਿੰਨਾ ਸੋਹਣਾ ਬਣਦਾ ਹੈ। ਹਾਂਜੀ, ਆਪਾਂ ਸ਼ੁਰੂ ਕਰ ਲਿਆ। ਜਦੋਂ ਆਪਾਂ ਕੋਈ ਚਾਦਰ ਵਗੈਰਾ, ਸਿਰਹਾਣੇ ਵਗੈਰਾ ਕੱਢਦੇ ਹਾਂ ਨਾ, ਉਹਦੇ ਘੇਰੇ ਘੇਰੇ ਵੀ ਫੁੱਲਾਂ ਦੇ ਆਪਾਂ ਇਹਦੀ ਲੀਕਣੀ ਕਰੀਏ ਨਾ ਅਤੇ ਆਊਟਲਾਈਨ ਕਰੀਏ, ਬਹੁਤ ਸੋਹਣੀ ਲੱਗਦੀ ਇਹਦੀ ਆਊਟਲਾਈਨ। ਹਾਂਜੀ, ਇਸ ਤਰ੍ਹਾਂ ਧਾਗਾ ਬੈਕ ਸਾਈਡ ਨੂੰ ਅੰਗੂਠੇ ਨੂੰ ਨੱਪ ਕੇ ਅਗਲੇ ਬੰਨਿਓ ਆਪਾਂ ਹਾ ਹਾਫ ਟੈਂਕਾ ਲੈਣਾ ਆ, ਵੇਖੋ। ਫੇਰ ਆਪਾਂ ਇਸੇ ਤਰ੍ਹਾਂ ਹੀ ਹਾਫ ਟੈਂਕਾ ਚੁੱਕਾਂਗੇ। ਧਾਗਾ ਅਗਲੇ ਬੰਨੇ ਰੱਖਣਾ ਸੂਈ ਦੇ ਹਮੇਸ਼ਾ ਹੀ। ਇਹਨੂੰ ਡੰਡੀ ਟੈਂਕਾ ਵੀ ਕਹਿੰਦੇ ਆ ਅਤੇ ਲੀਕਣੀ ਟੈਂਕਾ ਵੀ ਕਿਸੇ ਵੇਲੇ ਕਹਿ ਦਿੰਦੇ ਆ। ਇਹਦੇ ਨਾਲ ਡੰਡੀ ਬਣਾਈ ਜਾਂਦੀ ਫੁੱਲਾਂ ਦੇ ਨਾਲ ਨਾਲ। ਜਦੋਂ ਫੁੱਲਾਂ ਦੇ ਨਾਲ ਪੱਤੇ ਵਗੈਰਾ ਬਣਦੇ ਆ, ਪੱਤਿਆਂ ਦੇ ਨਾਲ ਟਾਹਣੀਆਂ ਬਣਦੀਆਂ, ਉਹਨਾਂ ਟਾਹਣੀਆਂ ਦੇ ਨਾਲ ਡੰਡੀ ਪਾਈ ਜਾਂਦੀ ਇਹਦੇ ਨਾਲ, ਇਹਨੂੰ ਡੰਡੀ ਟੈਂਕਾ ਕਹਿੰਦੇ ਆ। ਬਣਿਆ ਹੋਇਆ ਇੰਝ ਲੱਗਦਾ ਜਿਸ ਤਰ੍ਹਾਂ ਕਿਸੇ ਰੱਸੀ ਨੂੰ ਵੱਟ ਚਾੜ੍ਹ ਚਾੜ੍ਹ ਕੇ ਨਾਲ ਐਡ ਕੀਤਾ ਹੋਵੇ ਨਾ, ਇਸ ਤਰ੍ਹਾਂ ਲੱਗਦਾ ਬਣਿਆ ਹੁੰਦਾ। ਜਦੋਂ ਆਪਾਂ ਇਹਨੂੰ ਪੂਰਾ ਬਣਾਵਾਂਗੇ ਫਿਰ ਵੇਖਿਓ ਕਿੰਨਾ ਸੋਹਣਾ ਲੱਗਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ, ਲਾਈਕ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ, ਤਾਂ ਕਿ ਅਸੀਂ ਹਰ ਕਲਾਸ ਦੇ ਵਿੱਚ ਤੁਹਾਨੂੰ ਹਰ ਨਵੇਂ ਤੋਂ ਨਵਾਂ ਟੈਂਕਾ ਸਿਖਾ ਸਕੀਏ। ਮੈਂ ਪਹਿਲਾਂ ਵੀ ਬਹੁਤ ਸਾਰੀਆਂ ਕੁੜੀਆਂ ਨੂੰ ਇਹ ਵਾਲੇ ਟੈਂਕੇ ਸਿਖਾ ਚੁੱਕੀ ਹਾਂ। ਮੈਂ ਸੋਚਿਆ ਹੁਣ ਮੈਂ ਆਪਣੀਆਂ ਭੈਣਾਂ ਨੂੰ ਵੀ ਇਹ ਸਾਰੇ ਟੈਂਕੇ ਦੱਸਾਂਗੀ। ਜਦੋਂ ਆਪਾਂ ਇਹ ਚੀਜ਼ਾਂ ਦੇ ਕੰਮ ਕਰਨਾ ਸ਼ੁਰੂ ਕਰ ਦਿੰਦੇ, ਕੱਢਣਾ ਕਢਾਉਣਾ ਸ਼ੁਰੂ ਕਰ ਦਿੰਦੇ, ਫਿਰ ਹੌਲੀ ਹੌਲੀ ਆਪਣਾ ਜਦੋਂ ਹੱਥ ਖੁੱਲ੍ਹ ਜਾਂਦਾ ਅਤੇ ਆਪਾਂ ਆਪਣੇ ਘਰ ਬਹਿ ਕੇ ਸੂਟ ਤਿਆਰ ਕਰਕੇ ਵੀ ਆਪਣੇ ਬਹੁਤ ਸੋਹਣੇ ਆਪਣੇ ਵਾਸਤੇ, ਆਪਣੀਆਂ ਭੈਣਾਂ ਵਾਸਤੇ, ਆਪਣੀਆਂ ਬੱਚੀਆਂ ਵਾਸਤੇ ਬਣਾ ਸਕਦੇ ਹਾਂ।
ਸਿਰਫ ਇੰਨਾ ਕੁ ਕੱਪੜਾ ਚੁੱਕਣਾ, ਤੁਸੀਂ ਵੇਖਦੇ ਪਏ ਵੀਡੀਓ ਦੇ ਵਿੱਚ ਧਿਆਨ ਨਾਲ, ਇੰਨਾ ਕੁ ਹੀ ਕੱਪੜਾ ਚੁੱਕਣਾ ਹੈ। ਜਿੰਨਾ ਥੋੜ੍ਹਾ ਥੋੜ੍ਹਾ ਕੱਪੜਾ ਚੁੱਕ ਕੇ ਆਪਾਂ ਡੰਡੀ ਬਣਾਵਾਂਗੇ, ਬਹੁਤ ਸੋਹਣੀ ਬਣਦੀ ਡੰਡੀ ਇਹਦੀ। ਤੁਸੀਂ ਸਾਡੀ ਪਹਿਲੀ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਇਸੇ ਤਰ੍ਹਾਂ ਹੀ ਆਉਣ ਵਾਲੀਆਂ ਵੀਡੀਓ ਨੂੰ ਵੀ ਪਿਆਰ ਦਿਓ, ਤਾਂ ਕਿ ਅਸੀਂ ਅੱਗੇ ਤੋਂ ਜਿੰਨੀਆਂ ਵੀ ਵੀਡੀਓ ਪਾਈਏ ਤੁਹਾਡੇ ਤੱਕ ਸਾਡੀਆਂ ਵੀਡੀਓ ਪਹੁੰਚ ਸਕਣ। ਪਹਿਲਾਂ ਮੈਂ ਕਲਾਸ ਵਨ ਦੇ ਵਿੱਚ ਕੱਚਾ ਟੈਂਕਾ ਪਾਇਆ ਸੀ, ਟੂ ਕਲਾਸ ਦੇ ਵਿੱਚ ਮੈਂ ਪਾਇਆ ਸੀ ਬੈਕ ਟੈਂਕਾ। ਹੁਣ ਤੁਹਾਨੂੰ ਅਸੀਂ ਲੀਕੜੀ ਟੈਂਕਾ ਦੱਸਦੇ ਹਾਂ। ਜੇ ਤੁਸੀਂ ਉਹ ਟੈਂਕੇ ਨਹੀਂ ਵੇਖੇ ਤਾਂ ਸਾਡੇ ਚੈਨਲ 'ਤੇ, SilaiKadai ਚੈਨਲ 'ਤੇ ਬੈਕ ਜਾ ਕੇ ਤੁਸੀਂ ਸਾਰੇ ਟੈਂਕੇ ਵੇਖ ਸਕਦੇ ਜੇ। ਇਸੇ ਤਰ੍ਹਾਂ ਹੀ ਆਪਾਂ ਲੀਕਣੀ ਦੇ ਨਾਲ ਆਪਾਂ ਪੱਤੀ ਕੰਪਲੀਟ ਕਰਾਂਗੇ। ਹਾਂਜੀ, ਹੁਣ ਆਪਾਂ ਅੱਗੇ ਫੁੱਲ ਬਣਾ ਰਹੇ ਹਾਂ ਪੂਰਾ। ਹਾਂਜੀ, ਥੱਲਿਓਂ ਆਪਾਂ ਧਾਗੇ ਦੀ ਪੂਰੀ ਸਫਾਈ ਦੇਣੀ ਹੈ, ਪੱਕਾ ਕਰਕੇ ਧਾਗਾ ਕੱਟ ਦੇਣਾ ਵਾ। ਇੱਥੋਂ ਆਪਾਂ ਤੁਹਾਨੂੰ ਫੇਰ ਬਣਾ ਕੇ ਦਿਖਾ ਦਿੰਦੇ ਕਰਾਂ। ਹਾਂਜੀ, ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਕਮੈਂਟ ਵੀ ਲਿਖਿਓ ਜੇ ਵਧੀਆ ਵੀਡੀਓ ਲੱਗੀ, ਕੋਈ ਨਹੀਂ ਸਮਝ ਆਈ ਜਾਂ ਕੋਈ ਵਿੱਚ ਤੁਹਾਨੂੰ ਲੱਗਦਾ ਕੋਈ ਡਾਊਟ ਆ। ਸਾਡੇ ਪਿਛਲੇ ਚੈਨਲ ਦੇ ਵਿੱਚ ਦੋ ਕਲਾਸਾਂ ਦੀ ਦੋ ਕਲਾਸਾਂ ਲੱਗੀਆਂ ਹੋਈਆਂ ਵਾ, ਕੱਚੇ ਟੈਂਕੇ ਦੀਆਂ ਅਤੇ ਬੈਕ ਟੈਂਕੇ ਦੀਆਂ, ਉਹ ਵੀ ਤੁਸੀਂ ਚੈਨਲ ਦੇ ਵਿੱਚ ਜਾ ਕੇ ਵੇਖ ਸਕਦੇ ਜੇ।
ਇਸੇ ਤਰ੍ਹਾਂ ਹੀ ਜੇ ਆਪਾਂ ਕੋਈ ਫਲਾਵਰ ਬਣਾਉਂਦੇ, ਉਹਦੇ ਘੇਰੇ ਘੇਰੇ ਵੀ ਇਹਦੀ ਲੀਕਣੀ ਬਹੁਤ ਸੋਹਣੀ ਬਣਦੀ ਹੈ। ਹੁਣ ਆਪਾਂ ਨੀਚੋਂ ਪੱਕਾ ਕਰਕੇ ਸਾਰੇ ਧਾਗੇ ਦੀ ਸਫਾਈ ਦੇ ਦੇਣੀ ਆ, ਫਿਨਿਸ਼ਿੰਗ ਕਰ ਦੇਣੀ ਇੱਥੋਂ ਕੱਟ ਕੇ ਧਾਗੇ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਹਾਂਜੀ, ਸਤਿ ਸ੍ਰੀ ਅਕਾਲ ਜੀ।